ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ। ਐ ਬਾਵਰੇ, ਤੂੰ ਗੁਰੂ ਦਾ ਗਿਆਨ, ਗੁਰੂ ਦਾ ਉਪਦੇਸ਼ ਧਾਰਨ ਨਹੀਂ ਕੀਤਾ। ਫਲ ਕੀ ਮਿਲਿਆ? ਕਹਿਣ ਲੱਗੇ, ਬਿਰਥਾ ਜਨਮ ਗਵਾਇਆ, ਤੇਰਾ ਜੀਵਨ ਵਿਅਰਥ ਚਲਿਆ ਗਿਆ। ਔਰ ਜਿਹੜੀ ਬਿਰਤੀ ਵਿੱਚ ਤੂੰ ਰਿਹਾ ਨਾ, ਥਾਕੇ ਨੈਣ ਸ਼ਰਵਨ ਸੁਨ ਥਾਕੇ ਥਾਕੀ ਸੁੰਦਰ ਕਾਇਆ। ਮਨੁੱਖ ਇਹਨਾਂ ਵਿੱਚ ਜਿਉਂਦਾ ਹੈ, ਜਾਂ ਤੇ ਨੇਤਰਾਂ ਨਾਲ ਚੋਜ ਤਮਾਸ਼ੇ ਵੇਖਣੇ। ਗੁਰੂ ਜੀ ਕਹਿਣ ਲੱਗੇ, ਭਾਈ ਇਹ ਥੱਕ ਜਾਣਗੇ, ਰਹਿ ਜਾਣਗੇ। ਜਾਂ ਕੰਨਾਂ ਨਾਲ ਨਿੰਦਿਆ ਦੇ ਸ਼ਬਦ, ਭੈੜੇ ਸ਼ਬਦਾਂ ਨੂੰ ਸੁਣਨਾ। ਮਹਾਰਾਜ ਕਹਿਣ ਲੱਗੇ, ਸੁਣਨ ਦੀ ਅਵਸਥਾ ਵੀ ਰਹਿ ਜਾਏਗੀ। ਥਾਕੇ ਨੈਣ ਸ਼ਰਵਨ ਸੁਨ ਥਾਕੇ ਥਾਕੀ ਸੁੰਦਰ ਕਾਇਆ। ਪੂਰਾ ਸਰੀਰ ਹੀ ਮਹਾਰਾਜ ਕਹਿਣ ਲੱਗੇ ਕਮਜ਼ੋਰ ਹੋ ਜਾਏਗਾ। ਫਿਰ ਕਿਹਾ ਵੀ ਜਰਾ ਹਾਕਦੀ ਸਭ ਮਤ ਥਾਕੀ, ਏਕ ਨਾ ਥਾਕ ਸਮਾਇਆ। ਕਹਿਣ ਲੱਗੇ, ਭਾਈ ਆ ਉੱਚੀ ਆਵਾਜ਼ ਵਿੱਚ ਬੋਲਣਾ, ਇਹ ਆਵਾਜ਼ ਵੀ ਇੱਕ ਦਿਨ ਰਹਿ ਜਾਏਗੀ, ਪਰ ਇਹ ਸੰਸਾਰ ਦੀ ਮਾਇਆ ਭਾਵ ਸੰਸਾਰ ਇਸੇ ਤਰ੍ਹਾਂ ਚੱਲਦਾ ਰਹੇਗਾ।